ਆਏ, ਉਹਨਾਂ ਨੇ ਕਿਹਾ ਫੰਗਸ ਵਾਲੀ ਮਠਾਈ ਦਿੱਤੀ ਗਈ ਹੈ।
ਥੋੜੀ ਥੱਲੇ ਕਰੋ ਯਾਰ, ਥੱਲੇ ਕਰੋ ਥੋੜੀ।
ਦੇਖੋ ਜੀ, ਫੰਗਸ ਵਾਲੀ ਮਠਿਆਈ ਦੇਖੋ, ਅਸੀਂ ਤੇ ਕਾਫੀ ਸਮਾਨ ਵੇਚਿਆ ਵਾ ਅੱਗੇ ਵੀ।
ਖਲੋ ਜਾਓ ਭਾਜੀ।
ਠੀਕ ਹੈ ਕਿ ਮੈਂ ਮਿਠਾਈ ਦੇ ਕੋਲ ਜਾ ਰਿਹਾ, ਮੈਂ ਇੱਥੇ ਹੀ ਤੁਹਾਡੇ ਕੋਲ, ਮੈਂ
ਬਟ ਸਰ,
ਇੱਥੇ ਸਰ ਮਠਾਈ
ਜਾ ਰਿਹਾ, ਮੈਂ ਦੁਕਾਨ ਤੇ ਜ਼ਰਾ।
ਨਹੀਂ ਸਰ, ਉਹਨਾਂ ਕੋਲ ਵੀਡੀਓ ਹੈਗੀ ਹੈ, ਵਿਦ ਬਿੱਲ ਹੈਗੀ ਹੈ ਜੋ ਫੰਗਸ।
ਵੇਚ ਲਈ ਆਪਾਂ, ਕੋਈ ਗੱਲ
ਹਾਂ, ਨਹੀਂ, ਬਿੱਲ ਹੈਗੇ ਆ, ਵੀਡੀਓ ਹੈ, ਸਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ। ਮੈਂ ਇਹ ਨਹੀਂ ਕਹਿ ਰਿਹਾ। ਹੁਣ ਦੇਖੋ ਜੀ, ਮੋਤੀਚੂਰ ਵੀ ਲੈ ਗਏ ਆ, ਉਹ ਠੀਕ ਹੈ। ਹੁਣ ਇਹ ਨਾ ਕਿ ਇਹ ਆਈਟਮ ਹੈਗੀ ਫ੍ਰਿਜ 'ਚ ਰੱਖਣ ਵਾਲੀ, ਉੱਤੋਂ ਹਿਊਮਿਡਿਟੀ ਵਾਲਾ ਮੌਸਮ ਆ, ਬਰਸਾਤ ਵਾਲਾ, ਜਾਂ ਫ੍ਰਿਜ 'ਚ ਨਹੀਂ ਰੱਖੀ ਗਈ, ਇਸ ਕਰਕੇ ਉਹਦੇ 'ਚ ਆ ਗਈ ਆ। ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਆ ਅਸੀਂ, ਕੱਲ੍ਹ ਵੀ ਵੇਚੀ ਆ, ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ।
ਸਰ, 2 ਘੰਟੇ ਉਹਦੇ ਲੱਗ ਜਾਂਦੀ ਕਹਿੰਦੇ।
ਹਾਂਜੀ।
ਫੰਗਸ 2 ਘੰਟੇ ਚ ਲੱਗ ਜਾਂਦੀ ਹੈ। ਜੇ ਗਰਮੀ ਆ ਤੇ ਕੁਝ।
ਸਰ, ਦੋ ਸਰ, ਹੁਮਸ ਦੇਖੋ ਨਾ ਕਿੰਨਾ, ਮੈਂ ਬਾਹਰ ਨਿਕਲ।
ਸਰ, ਤੁਹਾਡੀ ਕੈਂਡੀਜ਼ ਹੈ, ਇੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਸ ਹੈ, ਸੋ
ਹਾਂ, ਕੈਂਡੀ ਤੇ ਠੀਕ ਰਹਿੰਦੀ ਆ ਸਰ, ਉਹਦੇ ਠੀਕ ਰਹਿੰਦੀ ਆ।
ਨਾਲੇ ਉਹਨਾਂ ਦਾ ਕਹਿਣਾ ਕਿ ਮਠਾਈ ਹੋਰ ਲਿੱਤੀ ਤੇ ਬਿੱਲ ਹੋਰ ਕਿਸੇ ਮਠਾਈ ਦਾ ਦਿੱਤਾ ਗਿਆ।
ਬਿੱਲ ਪਹਿਲੇ ਹੋਰ ਦਿੱਤਾ ਸੀਗਾ।
ਨਹੀਂ, ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਵਾ, ਉਹ ਚੱਕਰ ਕੋਈ ਨਹੀਂ ਗਾ। ਜਿਹੜੇ ਕਸਟਮਰ ਦੋ ਤਿੰਨ ਇਕੱਠੇ ਖੜੇ ਹੁੰਦੇ ਆ, ਉਹਨੇ ਉਹ ਫੜਾਇਆ ਜਾਂ ਕਿਸੇ ਲਈ ਪੈਸੇ ਦੇਣ ਲੱਗਿਆ ਇੱਧਰ ਦਾ ਇੱਧਰ ਫੜਾਇਆ ਗਿਆ। ਬਿੱਲ ਦੀ ਕੋਈ ਇਸ਼ੂ ਨਹੀਂ, ਉਹ ਬਿੱਲ ਤੇ ਦੁਬਾਰਾ ਵੀ ਉਹ ਆਪਾਂ ਹੁਣ ਵੀ ਤੁਹਾਨੂੰ ਦੇ ਦਾਂਗੇ, ਉਹਦੇ ਵਿੱਚ ਨਿਕਲਿਆ।
ਇਹ ਮੰਨਦੇ ਮਠਾਈ ਤੁਹਾਡੇ ਕੋਲ ਲੈ ਕੇ, ਮਠਾਈ ਤੁਹਾਡੀ ਫੰਗਸ ਵਾਲੀ ਸੀ?
ਤੁਸੀਂ ਮੰਨਦੇ ਜੇ ਕਿ ਮਠਿਆਈ ਤੇ ਪ੍ਰੋਬਲਮ ਹੈਗੀ ਜੀ?
ਨਹੀਂ, ਮਠਾਈ ਨਹੀਂ ਸਾਡੀ ਫੰਗਸ ਵਾਲੀ ਹੁੰਦੀ, ਉਹਨਾਂ ਨੇ ਫ੍ਰਿਜ ਦੇ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਜਾਂ ਕੀ ਹੋਇਆ, ਉਸ ਕਰਕੇ ਆ ਗਈ ਹੈ। ਜਿਹੜੀ ਮੋਤੀ ਚੂਰਾ, ਉਹਨੂੰ ਕੁਝ ਨਹੀਂ ਹੋਇਆ, ਉਹ ਠੀਕ ਹੈ, ਕਿਉਂਕਿ ਜਿਹੜੀ ਫ੍ਰਿਜ 'ਚ ਰੱਖਣ ਵਾਲੀ ਨਹੀਂ ਨਾ ਆਈਟਮ ਹੈਗੀ,
ਉਹ ਉਹਨੇ ਚੈੱਕ ਨਹੀਂ ਕੀਤੇ ਕਹਿੰਦੇ।
ਸਰ, ਅਗਰ 3 ਸਾਲ ਦੀ ਬੱਚੀ ਨੂੰ ਕੁਝ ਹੋ ਜਾਂਦਾ, who is responsible sir?
ਉਹ ਠੀਕ ਹੈ, ਉਹ ਠੀਕ ਰਹੇਗੀ। sir ਦੇਖੋ ਜੀ, ਮੈਂ ਵੀ ਫੈਮਿਲੀ ਵਾਲਾ ਵਾਂ, ਸਾਡੇ ਵੀ ਬੱਚੇ ਆ। ਮੈਮ ਅੱਗੇ ਵੀ ਸਾਡੇ ਕੋਲ ਆਉਂਦੇ ਨੇ, ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਪੁੱਛ ਲਓ ਕਦੀ ਕੋਈ ਕੰਪਲੇਨ ਜਾਂ ਕੁਝ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ ਕਦੀ।
ਕੰਪਰੋਮਾਈਜ਼ ਵਾਸਤੇ ਕਿਹਾ ਜਾ ਰਿਹਾ ਜੀ।
ਨਹੀਂ, ਕੰਪਰੋਮਾਈਜ਼ ਨਹੀਂ, ਅਸੀਂ ਤੇ ਮਾਫੀ ਮੰਗੀ ਸੀ ਉਹਨਾਂ ਕੋਲੋਂ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਦਾ ਅਸੀਂ ਮਾਫੀ ਮੰਗ ਲੈਂਦੇ ਹਾਂ।
ਤੁਸੀਂ ਆਪ ਮੰਨਦੇ ਹੋ ਇਹ ਚੀਜ਼, ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ?
ਜੇ ਦੇਖੋ ਜੀ, ਇਨਸਪੈਕਸ਼ਨ ਕਰੋ, ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ। ਆਹ ਦੇਖੋ, ਕਵਰ ਪਈ ਚੀਜ਼ ਤੁਹਾਡੇ ਸਾਹਮਣੇ। ਤੁਸੀਂ ਆਏ ਹੋ ਜਦੋਂ, ਇੱਕ ਮਿੰਟ, ਤੁਸੀਂ ਆਏ ਹੋ ਜਦੋਂ, ਇਹ ਦੇਖੋ, ਇਹ ਕਵਰ ਪਈ ਉਦਾਂ ਹੀ।
ਕੋਈ ਨੰਗੀ ਨਹੀਂ ਅਸੀਂ ਰੱਖਦੇ ਆ ਵੀ ਕਦੋਂ ਸਾਰੇ ਦੇਖੋ ਨਾ ਕਵਰ ਕੀਤੀ ਹੋਈਆਂ। ਇਹ ਵੀ ਦੇਖੋ, ਮੈਂ ਮੇਰੀ ਵੀ ਚੀਜ਼ ਦੇਖੋ।
ਤੇ ਤੁਸੀਂ ਓਨਰ ਹੋ ਜੀ ਦੁਕਾਨ ਦੇ?
ਨਹੀਂ ਜੀ, ਮੈਂ ਜੌਬ ਕਰਦਾ ਇੱਥੇ।
ਠੀਕ ਹੈ।
ਹਾਂ ਜੀ, ਇਹ ਦੇਖੋ, ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਹੀ ਇਹਨਾਂ ਦੇ ਆਉਣ ਤੋਂ ਪਹਿਲਾਂ ਦੀ ਕਵਰ ਹੋਈਆਂ, ਮੈਡਮ ਦੇ ਆਉਣ ਤੋਂ ਪਹਿਲਾਂ ਦੀਆਂ, ਤੁਹਾਡੇ ਆਉਣ ਤੋਂ ਵੀ ਪਹਿਲਾਂ ਦੀ ਕਵਰ ਹੋਈਆਂ। ਕੋਈ ਅਸੀਂ ਜਾਣ ਕੇ ਜਾਣ ਕੇ ਇਹ ਨਹੀਂ ਕਿ ਤੁਸੀਂ ਤੁਹਾਡੇ ਸਾਹਮਣੇ ਕਰਤੀ ਹੈ। ਹਰ ਇੱਕ ਚੀਜ਼ ਨਾ ਕਵਰ ਕਰਕੇ ਰੱਖਦੇ ਆ।
ਠੀਕ ਹੈ।
ਹਾਂਜੀ।
ਹਾਂਜੀ ਮੈਮ, ਆਪਣਾ ਨਾਮ ਦੱਸ ਕੇ ਕੀ ਹੋਇਆ ਸਾਰਾ ਦੱਸ ਦਿਓ। ਉੱਪਰ ਕਰੋ ਬਾਈਟ ਥੋੜਾ ਜਿਹਾ। ਹਾਂਜੀ ਮੈਮ।
ਸਰ, ਮੇਰਾ ਨਾਮ ਸੁਰਪ੍ਰੀਤ ਹੈ। ਮੈਂ ਕੱਲ ਸ਼ਾਮੀ ਕੋਈ 9:15 ਵਜੇ ਕਾਨਾ ਸਵੀਟਸ ਤੇ ਮਿਠਾਈ ਲੈਣ ਰੁਕੀ ਹਾਂ।
ਫੋਨ ਕਿਹਦਾ ਆਉਂਦਾ?
ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਆ। ਸ਼ੀ ਲਵ ਲੱਡੂ। ਮੈਂ ਵੀ ਇਹ ਜਗ੍ਹਾ ਰੈਪੂਟੇਟਡ ਹੈ, ਰੈਗੂਲਰ ਕਸਟਮਰ ਹਾਂ। ਮੈਂ ਆਈ ਹਾਂ ਬੇਟੀ ਦੇ ਨਾਲ। ਮੈਂ ਆ ਕੇ ਲੱਡੂ ਦੀ ਪੈਕਿੰਗ ਔਰ ਚਮਚਮ ਦੀ ਪੈਕਿੰਗ ਲਿੱਤੀ ਹੈ ਇਹਨਾਂ ਕੋਲੋਂ। ਐਂਡ ਜਦੋਂ ਮੈਂ ਲੈ ਕੇ ਚਲੇ ਗਈ ਹਾਂ, ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ। ਐਨੀ how, but obvious ਉਸ ਵੇਲੇ ਬੰਦਾ ਨਹੀਂ ਦੇਖਦਾ, ਮੈਂ ਵੀ ਨਹੀਂ ਦੇਖੇ। ਮੈਂ ਘਰ ਗਈ, ਰਸਤੇ 'ਚ ਸ਼ੀ ਵਾਂਟਡ, ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ। ਘਰ ਜਾ ਕੇ ਅਸੀਂ ਡਿਨਰ ਕੀਤਾ ਹੈ। ਕੁਝ ਟਾਈਮ 10:15, 10:30, 10:30, 10:35 ਤੇ ਮੈਂ ਚਮਚਮ ਮਿਠਾਈ ਜਿਹੜੀ ਆ ਉਹ ਖੋਲੀ ਹੈ, ਕਿਉਂਕਿ ਲੱਡੂ ਤੇ ਮੈਂ ਇਹਨੂੰ ਰਸਤੇ 'ਚ ਹੀ ਦੇ ਦਿੱਤੇ ਸੀ। ਚਮਚਮ ਖੋਲੀ ਤੇ ਚਮਚਮ ਸਾਰੀ ਫੰਗਸ ਨਾਲ ਭਰੀ। ਇੱਕ ਪੀਸ, ਦੂਸਰਾ, ਤੀਸਰਾ, ਚੌਥਾ, ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ। ਮੈਂ ਉਸ ਪੈਕਿੰਗ ਨੂੰ ਐਜ਼ it is ਬੰਦ ਕਰਕੇ ਫ੍ਰਿਜ 'ਚ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ। They didn't pick up the call. ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ। Anyhow, I feel like ਕਿ ਮੈਂ ਸਵੇਰੇ ਇਸ ਗੱਲ ਮੈਂ ਮਾਰਨਿੰਗ ਆਈ ਹਾਂ, they are just giving me back ਕਿ ਆ ਲਓ ਆਪਣੇ ਅਮਾਉਂਟ 375 ਰੁਪਏ। ਜਦੋਂ ਇਹਨਾਂ ਨੇ ਉਹ ਦਿੱਤੇ, ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ। ਇਹ ਕਹਿੰਦੇ ਬਿੱਲ ਹੈਗੇ? ਮੈਂ ਕਿਹਾ ਜੀ ਹੈਗੇ ਆ। ਬਿੱਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ, ਬਿੱਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ। ਬਿੱਲ, ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ, ਬਿੱਲ ਤੁਸੀਂ ਉਹਦਾ ਦਿਓ। ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ, ਪੈਕ ਤੁਸੀਂ ਕੁਝ ਹੋਰ ਕਰ ਰਹੇ ਹੋ। ਮੈਂ ਪੇ ਜੈਨੂਅਨ ਕਰ ਰਹੀ ਹਾਂ, ਮੈਂ ਤੁਹਾਡੇ ਕੋਲ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ। And second thing is this ਕਿ ਸਰ, ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ, ਪਰ ਮੈਂ ਸਿੰਗਲ ਮਦਰ ਆ, ਵਿਡੋ ਆ। ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ। ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦਿਆਂ ਪ੍ਰੋਬਲਮ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ ਸਰ? ਕੌਣ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ? ਮੈਂ ਮੀਡੀਆ ਨੂੰ ਨਹੀਂ, ਮੈਂ ਸਿਰਫ ਇੱਕ ਗੱਲ ਕਹਿੰਦੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਹੈ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਹੈ। ਅਸੀਂ ਕਿਸੇ ਅੱਛੀ ਦੁਕਾਨ ਤੇ ਚੜ੍ਹਦੇ ਹਾਂ, ਪੇ ਕਰਦੇ ਹਾਂ, ਕਿਉਂ? ਕਿਉਂਕਿ ਸਾਨੂੰ ਪਤਾ ਅਸੀਂ ਸੇਫ ਹਾਂ, ਇੱਥੇ ਅੱਛਾ ਮਿਲੂਗਾ। ਮੈਂ ਲੜਕਿਆਂ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਬੇਟਾ ਚੈੱਕ ਕਰ ਲਈ।
ਮੈਮ, ਹੁਣ ਫੂਡ ਇੰਸਪੈਕਟਰ ਨਾਲ ਗੱਲ ਹੋਈ ਹੈ ਕੋਈ ਰਿਗਾਰਡਿੰਗ ਕੰਪਲੇਂਟ?
ਮੈਂ ਸਰ ਡੈਫੀਨਿਟਲੀ ਅੱਗੇ ਫਾਰਵਰਡ ਕੁਛ ਨਾ ਕੁਛ ਤਾਂ ਕਰਾਂਗੀ। ਇਦਾਂ ਨਹੀਂ, ਇਦਾਂ ਤਾਂ ਮੁਸ਼ਕਿਲ ਹੈ ਸਰ। ਆਨਰ ਹੁਣ ਆ ਰਹੇ ਨੇ, ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਆਨਰ ਆ ਰਹੇ ਨੇ।
ਕਿਉਂ? ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ? ਅਸੀਂ ਕਾਮਨ ਪੀਪਲ ਆ, ਮਿਡਲ ਕਲਾਸ ਆ, ਤੇ ਕੀ ਗੱਲ, ਅਸੀਂ ਜ਼ਿੰਦਗੀ ਜਿਹੜੀ ਹੈ ਸਾਡੀ ਇੰਪੋਰਟੈਂਟ ਨਹੀਂ ਹੈ, ਰਾਈਟ? ਹੁਣ ਕੋਈ ਵੀ ਚੀਜ਼ ਹੈ, ਉਹ ਬਾਅਦ ਚ ਦੇਖੀ ਜਾਏਗੀ ਸਰ। ਪਹਿਲਾਂ ਮੇਰੀ ਕੰਪਲੇਂਟ ਜਿਹੜੀ ਹੈ ਉਹ, ਕਿਉਂਕਿ ਉਹ ਕੰਪਲੇਂਟ, ਮੈਂ ਡਾਇਬੀਟਿਕ ਆ, ਮੈਂ ਮਿਠਾਈ ਖਾਣੀ ਨਹੀਂ। ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ, ਇੱਕ ਮਾਂ ਸਭ ਕੁਝ ਕਰ ਸਕਦੀ ਹੈ। ਔਰ Sir, she is only 3 years old.
ਬੱਚੀ ਦੀ ਏਜ ਕਿੰਨੀ ਹੈ?
ਉਹਨੂੰ ਤੇ ਪਤਾ ਵੀ ਨਹੀਂ। ਉਹ ਤੇ ਚਾਹੇ ਫੰਗਸ ਵਾਲੀ ਮਿਠਾਈ ਉਹ ਖਾ ਲੈਂਦੀ, ਉਹਨੂੰ ਤੇ ਇਹ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ। ਅਗਰ ਮਾਂ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ, ਦੱਸੋ? ਔਰ Thank you sir, thank.
ਠੀਕ ਹੈ।